ਪੰਜਾਬ ਸਦੀ ਦੀ ਸਭ ਤੋਂ ਵੱਡੀ ਪਾਣੀ ਦੀ ਮਾਰ ਝੱਲ ਰਿਹਾ ਹੈ, ਪਰ ਪੰਜਾਬੀ ਹਨ ਕਿ ਹਾਰ ਮੰਨਣ ਵਾਲੇ ਨਹੀਂ ਹਨ। ਪੰਜਾਬ ਦਾ ਬੱਚਾ ਬੱਚਾ ਇਸ ਰੱਬੀ ਮਾਰ ਦਾ ਡਟ ਕੇ ਮੁਕਾਬਲਾ ਕਰ ਰਿਹਾ ਹੈ, ਪਰ ਜਿਹੜੀ ਮਾਰ ਸਾਡੀਆਂ ਗਊਆਂ ਮੱਝਾਂ ਤੇ ਪੈ ਰਹੀ ਹੈ, ਉਸ ਨੂੰ ਵੇਖ ਹਰ ਕਿਸੇ ਦਾ ਦਿਲ ਟੁੱਟ ਗਿਆ ਹੈ। ਪਰ ਵਾਹਿਗੁਰੂ ਦਾ ਭਾਣਾ ਮੰਨ ਕੇ ਜੋ ਬਚਿਆ ਹੈ, ਉਸ ਨੂੰ ਬਚਾਇਆ ਜਾਵੇ। ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਨੂੰ ਵੇਖ ਕੇ ਉਹਨਾਂ ਦਾ ਚੰਗਾ ਇਲਾਜ ਕੀਤਾ ਜਾਵੇ ਅਤੇ ਇਸ ਕੰਮ ਵਿੱਚ ਸਹਾਈ ਹੋਣ ਆਇਆ ਹੈ ਰਿਲਾਇੰਸ ਵੰਤਾਰਾ। ਵੰਤਾਰਾ ਦੇ ਮਾਹਿਰਾਂ ਨੂੰ ਜਿਵੇਂ ਹੀ ਪੰਜਾਬ ਦੇ ਹਾਲਾਤਾਂ ਦਾ ਪਤਾ ਲੱਗਿਆ ਤਾਂ ਤੁਰੰਤ ਆਪਣੇ ਉਪਕਰਨਾਂ ਅਤੇ ਦਵਾਈਆਂ ਦੇ ਨਾਲ ਪੰਜਾਬ ਪੁੱਜੇ। ਸਥਾਨਕ ਪ੍ਰਸ਼ਾਸਨ ਅਤੇ ਪੰਚਾਇਤ ਦੇ ਮੈਂਬਰਾਂ ਦੇ ਬੁਲਾਵੇ ਤੇ ਵੰਤਾਰਾ ਦੀਆਂ ਟੀਮਾਂ ਗਾਵਾਂ, ਮੱਝਾਂ ਅਤੇ ਦੂਜੇ ਜਾਨਵਰਾਂ ਦੇ ਇਲਾਜ ਵਿੱਚ ਲੱਗ ਗਈਆਂ। ਵੰਤਾਰਾ ਨੇ ਪੰਜਾਬ ਹੜ੍ਹ ਵਿੱਚ ਬਿਮਾਰ ਹੋਏ ਜਾਨਵਰਾਂ ਵਾਸਤੇ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ, 9192279888756। ਯਾਦ ਰੱਖੋ, ਇਹ ਨੰਬਰ ਸਿਰਫ ਪੰਜਾਬ ਹੜ੍ਹ ਪੀੜਤਾਂ ਲਈ ਹੈ। ਆਓ ਅਸੀਂ ਸਾਰੇ ਮਿਲ ਕੇ ਅਨੰਤ ਅੰਬਾਨੀ ਦੇ ਵੰਤਾਰਾ ਜ਼ਰੀਏ ਕੀਤੇ ਜਾ ਰਹੇ ਇਸ ਸਮਾਜਿਕ ਉਪਰਾਲੇ ਵਿੱਚ ਹੱਥ ਵੰਡਾਈਏ ਅਤੇ ਉਹਨਾਂ ਕਿਸਾਨਾਂ ਨੂੰ, ਡੇਅਰੀ ਵਾਲਿਆਂ ਨੂੰ ਵੰਤਾਰਾ ਦੀਆਂ ਟੀਮਾਂ ਬਾਰੇ ਦੱਸੀਏ। ਤੁਸੀਂ ਇਸ ਬਾਰੇ ਕੀ ਮੰਨਦੇ ਹੋ? ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ।